ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਹਾਂ ਤਨੂ ਸ਼ਰਮਾ। ਉਹ ਨਜ਼ਰ ਮਾਰ ਲੈਂਦੇ ਹਾਂ ਪੰਜਾਬ ਦੀਆਂ ਕੁਝ ਖਾਸ ਖਬਰਾਂ ਤੇ। ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੀ ਹੱਤਿਆ ਦੇ ਮਾਮਲੇ ਵਿੱਚ ਪਿਛਲੇ ਬਾਈ ਸਾਲਾਂ ਤੋਂ ਪਟਿਆਲਾ ਦੀ ਜੇਲ੍ਹ ਵਿੱਚ ਬੰਦ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੇ ਰਾਸ਼ਟਰਪਤੀ ਪ੍ਰਣਬ ਮੁਖਰਜੀ ਨਾਲ ਮੁਲਾਕਾਤ ਕੀਤੀ। ਕਮੇਟੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਦੀ ਅਗਵਾਈ ਹੇਠ ਗਏ ਪੰਜ ਮੈਂਬਰੀ ਵਫਦ ਨੇ ਰਾਸ਼ਟਰਪਤੀ ਨੂੰ ਬਲੈਕ ਲਿਸਟ ਮਾਮਲੇ ਵਿੱਚ ਵੀ ਦਖਲ ਦੇਣ ਦੀ ਮੰਗ ਕੀਤੀ ਹੈ।
ਸਰਦਾਰ ਬਲਵੰਤ ਸਿੰਘ ਰਾਜੋਆਣਾ ਜਿਹੜੇ ਨੇ, ਉਹ ਬਾਈ ਸਾਲ ਤੋਂ ਪਟਿਆਲੇ ਦੀ ਸੈਂਟਰਲ ਜੇਲ੍ਹ ਦੇ ਵਿੱਚ ਬੰਦ ਨੇ ਔਰ ਉਹਨਾਂ ਨੇ ਕੋਈ ਆਪਣੀ ਸੈਂਟੈਂਸ ਦੇ ਖਿਲਾਫ ਕੋਈ ਪਟੀਸ਼ਨ ਵੀ ਨਹੀਂ ਸੀ ਪਾਈ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੋ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਕਲੀਮੈਂਸੀ ਪਟੀਸ਼ਨ ਜਿਹੜੀ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਸਾਹਮਣੇ ਰੱਖੀ ਸੀ, ਲੇਕਿਨ ਉਹਦਾ ਫੈਸਲਾ ਅਜੇ ਤੱਕ ਨਹੀਂ ਸੀ ਹੋਇਆ। ਇੱਕ ਅਸੀਂ ਉਹਨਾਂ ਨੇ ਕਿਹਾ ਕਿ ਇਹ ਜਿੰਨੀ ਜਲਦੀ ਵੀ ਹੋਵੇ, ਉਹ ਜਲਦੀ ਤੋਂ ਜਲਦੀ ਜਿਹੜੀ ਉਹਨਾਂ ਦੀ ਜਿਹੜੀ ਸਾਡੀ ਐਸ ਜੀ ਪੀ ਸੀ ਦੀ ਕਲੀਮੈਂਸੀ ਪਟੀਸ਼ਨ ਹੈ, ਉਹ 'ਤੇ ਜਿਹੜਾ ਨਿਪਟਾਰਾ ਕਰਾਇਆ ਜਾਣਾ ਚਾਹੀਦਾ, ਉਹ ਉਹ ਪ੍ਰੈਜ਼ੀਡੈਂਟ ਸਾਹਿਬ ਦੇ ਆਪਣੇ ਲੈਵਲ 'ਤੇ ਹੋਣਾ।
ਇਸ ਤੋਂ ਇਲਾਵਾ ਕਮੇਟੀ ਨੇ ਗੁਰਦੁਆਰਾ ਗਿਆਨ ਗੋਦੜੀ ਅਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਮਾਮਲੇ ਵੀ ਰਾਸ਼ਟਰਪਤੀ ਦੇ ਅੱਗੇ ਰੱਖੇ। ਅਕਾਲੀ ਦਲ ਦੇ ਸੀਨੀਅਰ ਨੇਤਾ ਸਿਕੰਦਰ ਸਿੰਘ ਮਲੂਕਾ ਦਾ ਮੰਨਣਾ ਹੈ ਕਿ ਵਿਧਾਨ ਸਭਾ ਚੋਣਾਂ ਦੌਰਾਨ ਵਿਕਾਸ ਕਾਰਜਾਂ ਦੀ ਥਾਂ ਉੱਤੇ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਖਿਲਾਫ ਬੋਲਣ ਨਾਲ ਅਕਾਲੀ ਦਲ ਨੂੰ ਨੁਕਸਾਨ ਹੋਇਆ, ਜਿਸ ਕਾਰਨ ਉਹ ਤੀਸਰੀ ਵਾਰ ਸੱਤਾ ਵਿੱਚ ਆਉਣ ਤੋਂ ਰਹਿ ਗਈ। ਮਲੂਕਾ ਧੂਰੀ ਵਿਖੇ ਅਕਾਲੀ ਵਰਕਰਾਂ ਨਾਲ ਬੈਠਕ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰ ਰਹੇ ਸਨ।
ਯਾਰ, ਕੇਜਰੀਵਾਲ ਹੁਣ ਖਾਤਮੇ ਵੱਲ ਚੱਲ ਪਿਆ, ਕਾਹਨੂੰ ਆਪਾਂ ਉਹਨੂੰ ਬਾਹਲਾ ਕਸੀਦਾ ਕਰੀ ਜਾਵਾਂਗੇ। ਉਹ ਪਾਰਟੀ ਮੌਸਮੀ ਪਾਰਟੀਆਂ ਹੁੰਦੀਆਂ, ਕੁਝ ਮੌਸਮ ਦੇ ਨਾਲ ਆਉਂਦੀਆਂ ਤੇ ਮੌਸਮ ਦੇ ਨਾਲ ਹੀ ਉੱਠ ਜਾਂਦੀਆਂ ਨੇ। ਇਹ ਮੌਸਮੀ ਪਾਰਟੀ ਸੀਗੀ, ਮੌਸਮ ਖਤਮ ਹੋ ਗਿਆ, ਹੁਣ ਇਹ ਜਾਏਗੀ ਪਾਰਟੀ ਬਸ। ਇਹਦਾ ਕੋਈ ਬਾਹਲਾ ਆਪਾਂ ਕਾਹਨੂੰ ਇਹਨੂੰ ਚਰਚਾ, ਅੱਗੇ ਵੀ ਅਸੀਂ ਇਹਦੇ ਤੇ ਤਵਾ ਲਾਈ ਗਏ, ਇਹਦਾ ਨੁਕਸਾਨ ਹੋ ਗਿਆ ਸਾਡਾ। ਅਸੀਂ ਕੱਦੂਕਸ਼ ਇਹਦਾ ਕਰੀ ਗਏ, ਫਾਇਦਾ ਕਾਂਗਰਸ ਠਾ ਗਈ।
ਬੈਠਕ ਵਿੱਚ ਪੁੱਜੇ ਅਕਾਲੀ ਵਿਧਾਇਕ ਪਰਮਿੰਦਰ ਢੀਂਡਸਾ ਦੇ ਮੁਤਾਬਿਕ ਪੰਜਾਬ ਭਰ ਵਿੱਚ ਇਨ੍ਹਾਂ ਬੈਠਕਾਂ ਤੋਂ ਬਾਅਦ ਪਾਰਟੀ ਦੇ ਢਾਂਚੇ ਨੂੰ ਮੁੜ ਤੋਂ ਤਿਆਰ ਕੀਤਾ ਜਾਵੇਗਾ। ਲੋਕ ਇਨਸਾਫ ਪਾਰਟੀ ਦੇ ਵਿਧਾਇਕ ਸਿਮਰਜੀਤ ਬੈਂਸ ਨੇ ਐਸਵਾਈਐਲ ਮਸਲੇ ਨੂੰ ਲੈ ਕੇ ਵਿਧਾਨ ਸਭਾ ਵਿੱਚ ਪ੍ਰਾਈਵੇਟ ਬਿੱਲ ਲਿਆਉਣ ਦੀ ਗੱਲ ਕੀਤੀ ਹੈ। ਬੈਂਸ ਦਾ ਕਹਿਣਾ ਹੈ ਕਿ ਜੇਕਰ ਦੇਸ਼ ਦੇ ਰਾਸ਼ਟਰਪਤੀ ਸੁਪਰੀਮ ਕੋਰਟ ਤੋਂ ਵਾਟਰ ਐਕਟ ਦੀਆਂ ਧਾਰਾਵਾਂ ਬਾਰੇ ਜਾਣਕਾਰੀ ਮੰਗਣ ਤਾਂ ਪੰਜਾਬ ਦੇ ਹੱਕ ਵਿੱਚ ਫੈਸਲਾ ਆ ਸਕਦਾ ਹੈ। ਬੈਂਸ ਭਰਾਵਾਂ ਨੇ ਉੱਨੀ ਸੌ ਛਿਆਹਠ ਦੇ ਐਕਟ ਅਠੱਤਰ, ਉਨਾਸੀ, ਅੱਸੀ ਅਤੇ ਉੱਨੀ ਸੌ ਛਪੰਜਾ ਦੇ ਰਿਵਰ ਵਾਟਰ ਡਿਸਪਿਊਟ ਐਕਟ ਨੂੰ ਗੈਰ ਸੰਵਿਧਾਨਕ ਦੱਸਿਆ।
ਜਿਹੜਾ ਉੱਨੀ ਸੌ ਛਿਆਹਠ ਦੇ ਰੀਆਰਗੇਨਾਈਜੇਸ਼ਨ ਐਕਟ ਦੀ ਧਾਰਾ ਅਠੱਤਰ, ਨੌਂ ਐਂਡ ਅੱਸੀ ਤੇ ਰਿਵਰ ਵਾਟਰ ਡਿਸਪਿਊਟ ਐਕਟ ਉੱਨੀ ਸੌ ਛਪੰਜਾ ਦੀ ਧਾਰਾ ਚੌਦਾਂ, ਉਹਨਾਂ ਨੂੰ ਜਿਹੜੀਆਂ ਕਿ ਟੋਟਲ ਗੈਰ ਸੰਵਿਧਾਨਕ ਧਾਰਾਵਾਂ ਨੇ, ਉਹਨਾਂ ਨੂੰ ਖਤਮ ਕਰਾਉਣ ਵਾਸਤੇ ਪੰਜਾਬ ਸਰਕਾਰ, ਸੁਪਰੀਮ ਕੋਰਟ ਦੇ ਦਰਵਾਜ਼ੇ ਪੰਜਾਬ ਸਰਕਾਰ ਵਾਸਤੇ ਬੰਦ ਆ, ਪਰ ਇੱਕ ਦਰਵਾਜ਼ਾ ਸਾਡੇ ਕੋਲੇ ਅੱਜ ਵੀ ਓਪਨ ਹੈ, ਉਹ ਹੈ ਕਿ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ। ਰਾਸ਼ਟਰਪਤੀ ਜੀ ਸੁਪਰੀਮ ਕੋਰਟ ਤੋਂ ਪੰਜਵੀਂ ਰਾਏ, ਚਾਰ ਤਾਂ ਉਹਨਾਂ ਨੇ ਪਹਿਲਾਂ ਟਰਮੀਨੇਸ਼ਨ ਆਫ ਵਾਟਰ ਐਗਰੀਮੈਂਟ ਦੇ ਉੱਤੇ ਮੰਗ ਲੀਆਂ ਰਾਇਵਾਂ, ਪੰਜਵੀਂ ਰਾਏ ਇਹ ਮੰਗਣ ਕਿ ਇਹ ਦੋਨੋਂ ਧਾਰਾਵਾਂ ਅਠੱਤਰ, ਤੇ ਉੱਨੀ ਸੌ ਛਪੰਜਾ ਦੇ ਐਕਟ ਦੀ ਚੌਦਾਂ, ਕੀ ਇਹ ਦੋਨੋਂ ਧਾਰਾਵਾਂ ਸੰਵਿਧਾਨਕ ਹੈ?
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪਾਣੀ ਦੇ ਮਸਲੇ ਨੂੰ ਗੁਆਂਢੀ ਸੂਬੇ ਹਰਿਆਣਾ ਨੂੰ ਅਦਾਲਤ ਤੋਂ ਬਾਹਰ ਆਪਸ ਵਿੱਚ ਬੈਠ ਕੇ ਕੋਈ ਹੱਲ ਕੱਢਣ ਦੀ ਅਪੀਲ ਕਰ ਚੁੱਕੇ ਨੇ। ਸਿੱਖਾਂ ਨਾਲ ਧੱਕਾ ਕਰਦੇ ਹੋਏ ਇਟਲੀ ਦੇ ਸੁਪਰੀਮ ਕੋਰਟ ਨੇ ਜਨਤਕ ਥਾਵਾਂ ਉੱਤੇ ਕਿਰਪਾਨ ਧਾਰਨ ਉੱਤੇ ਲੱਗੀ ਪਾਬੰਦੀ ਨੂੰ ਜਾਰੀ ਰੱਖਿਆ ਹੈ। ਇਹ ਫੈਸਲਾ ਇੱਕ ਸਿੱਖ ਵਿਅਕਤੀ ਵੱਲੋਂ ਜਨਤਕ ਥਾਵਾਂ ਉੱਤੇ ਕਿਰਪਾਨ ਧਾਰਨ ਕਰਨ ਲਈ ਕੀਤੀ ਗਈ ਅਪੀਲ ਦੇ ਖਿਲਾਫ ਸੁਣਾਇਆ ਗਿਆ ਹੈ। ਅਦਾਲਤ ਨੇ ਕਿਹਾ ਹੈ ਕਿ ਜੋ ਲੋਕ ਇਟਲੀ ਵਿੱਚ ਰਹਿਣ ਦੀ ਚੋਣ ਕਰਦੇ ਨੇ, ਉਹਨਾਂ ਨੂੰ ਹਥਿਆਰ ਧਾਰਨ ਕਰਨ ਦੀ ਪਾਬੰਦੀ ਦੀ ਪਾਲਣਾ ਕਰਨੀ ਚਾਹੀਦੀ ਹੈ, ਚਾਹੇ ਫਿਰ ਉਹ ਸਿੱਖਾਂ ਦੀ ਧਾਰਮਿਕ ਕਿਰਪਾਨ ਹੀ ਕਿਉਂ ਨਾ ਹੋਵੇ। ਉਧਰ ਐਸਜੀਪੀਸੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਇਸ ਫੈਸਲੇ ਨੂੰ ਮੰਦਭਾਗਾ ਦੱਸਿਆ ਹੈ। ਬਡੂੰਗਰ ਦਾ ਕਹਿਣਾ ਹੈ ਕਿ ਉਹ ਇਸ ਬਾਬਤ ਪ੍ਰਧਾਨ ਮੰਤਰੀ ਮੋਦੀ ਅਤੇ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੂੰ ਪੱਤਰ ਲਿਖ ਕੇ ਮਾਮਲੇ ਵਿੱਚ ਦਖਲ ਦੇਣ ਦੀ ਅਪੀਲ ਕਰਨਗੇ। ਚੰਡੀਗੜ੍ਹ ਦੇ ਫਾਈਵ ਸਟਾਰ ਹੋਟਲ ਵਿੱਚ ਠਹਿਰੀ ਲੜਕੀ ਨਾਲ ਬਲਾਤਕਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਬਲਾਤਕਾਰ ਦੇ ਦੋਸ਼ ਹੋਟਲ ਦੇ ਇੱਕ ਮੁਲਾਜ਼ਮ ਉੱਤੇ ਲਗਾਏ ਗਏ ਨੇ, ਜਿਸ ਨੂੰ ਗ੍ਰਿਫਤਾਰ ਕਰਕੇ ਪੁਲਿਸ ਪੁੱਛਗਿੱਛ ਕਰ ਰਹੀ ਹੈ। ਰਾਜਸਥਾਨ ਤੋਂ ਆਈ ਉਕਤ ਲੜਕੀ ਅਕਸਰ ਇਸ ਹੋਟਲ ਵਿੱਚ ਠਹਿਰਦੀ ਹੈ। ਲੜਕੀ ਦਾ ਦੋਸ਼ ਹੈ ਕਿ ਉਕਤ ਕਰਮਚਾਰੀ ਨੇ ਹੋਟਲ ਤੋਂ ਬਾਹਰ ਲਿਜਾ ਕੇ ਉਸ ਨਾਲ ਅਜਿਹੀ ਘਿਨੌਣੀ ਹਰਕਤ ਕੀਤੀ ਅਤੇ ਉਸ ਦੇ ਪੈਸੇ ਵੀ ਚੋਰੀ ਕਰ ਲਏ।
कंप्लेंट के आधार पे उसने जो हमें कंप्लेंट दी है उसके आधार पे एफ I R दर्ज की है तीन सौ छिहत्तर और तीन सौ अस्सी के तहत, और उसको जो युवक है जिसके एलिगेशन उसने लगाए हैं उसको एप्रीहेंड कर लिया है और उसमें जो अगली कार्रवाई है वो हम कर रहे हैं।
ਫਿਲਹਾਲ ਲੜਕੀ ਨੂੰ ਮੈਡੀਕਲ ਟੈਸਟ ਲਈ ਸੈਕਟਰ ਸੋਲਾਂ ਦੇ ਹਸਪਤਾਲ ਭੇਜ ਦਿੱਤਾ ਗਿਆ ਹੈ, ਜਿਸ ਦੀ ਰਿਪੋਰਟ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਇਹ ਸਨ ਹੁਣ ਤੱਕ ਦੀਆਂ ਪੰਜਾਬ ਦੀਆਂ ਕੁਝ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਤੁਸੀਂ ਜੁੜੇ ਰਹੋ Jagbani ਟੀਵੀ ਨਾਲ।